ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਰੱਖੜਾ
ਜਿੰਦਾਬਾਦ!
ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ! ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ! ਗਿਆਨੀ ਹਰਪ੍ਰੀਤ ਸਿੰਘ ਜੀ
ਸਰਦਾਰ ਸੁਰਜੀਤ ਸਿੰਘ ਰੱਖੜਾ ਸਰਦਾਰ ਸੁਰਜੀਤ ਸਿੰਘ ਰੱਖੜਾ ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਪੁਨਰ ਸੁਰਜੀਤ
ਅਕਾਲੀ ਦਲ ਜਿੰਦਾਬਾਦ! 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 ਗਿਆਨੀ ਹਰਜੀਤ ਸਿੰਘ ਰੱਖੜਾ ਜਿੰਦਾਬਾਦ! ਪ੍ਰਿੰਸੀਪਲ ਮੋਹਨ ਲਾਲ ਸ਼ਰਮਾ
ਸੁਰਜੀਤ ਜਿੰਦਾਬਾਦ, ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਜਿੰਦਾਬਾਦ, ਜਿੰਦਾਬਾਦ! ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ, ਜਿੰਦਾਬਾਦ! ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ, ਜਿੰਦਾਬਾਦ! ਜੋ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਅਕਾਲੀ ਦਲ ਪੁਨਰ ਸੁਰਜੀਤ ਪੰਜਾਬ, ਉਹਨਾਂ ਦੇ ਨਾਲ ਸਾਡੇ ਸਮਾਣਾ ਹਲਕੇ ਦੇ ਬਹੁਤ ਹੀ ਹਰਮਨ ਪਿਆਰੇ ਲੀਡਰ ਬਲਬੀਰ ਸਿਆਸਤਦਾਨ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਉਹਨਾਂ ਦੀ ਅਗਵਾਈ ਦੇ ਹੇਠ ਜੋ ਅੱਜ ਇੱਥੇ ਬੁੱਧੀਜੀਵੀ, ਵਪਾਰੀ ਵਰਗ, ਦੁਕਾਨਦਾਰ, ਇੰਡਸਟਰੀ, ਡਾਕਟਰ ਸਾਹਿਬਾਨ ਅਤੇ ਹੋਰ ਆਮ ਲੋਕਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਅਤੇ ਹੋ- ਹੋਰ ਵਰਗ ਦੇ ਮੇਰੇ ਸਾਰੇ ਕੇ ਬਿਰਾਜਮਾਨ ਹੋ ਜਾਣ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰੈਸ ਵਾਲੇ ਵੀਰਾਂ ਨੂੰ ਤੇ ਹੋਰ ਵੀ ਜੋ ਸਾਡੇ ਮੰਦਰਾਂ ਦੇ ਵਿੱਚ ਬ੍ਰਾਹਮਣ ਭਾਈਚਾਰੇ ਦੇ ਜੋ ਸਾਡੇ ਪੰਡਤ ਜੀ ਬੈਠੇ ਨੇ, ਉਹ ਸ਼ਾਮਲ ਕਰਨ ਵਾਸਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੀ ਅਗਵਾਈ ਹੇਠ ਤੇ ਇੱਥੇ ਹੱਲ ਕਰਨ ਵਾਸਤੇ ਉਹਨਾਂ ਦੀ ਜੋ ਵੀ ਗੱਲਾਂ ਨੇ, ਰੱਖੜਾ ਸਾਹਿਬ ਤੇ ਡੀਟੀਓ ਸਾਡੇ ਕਰਨ ਸਿੰਘ ਜੀ ਐਮਐਲਏ ਆਪਣੇ ਸ਼ੁਤਰਾਣਾ ਹਲਕਾ, ਉਹ ਆਪਣੇ ਸਾਰੇ ਵਿਚਾਰ ਤੁਹਾਡੇ ਨਾਲ ਪ੍ਰੈਸ ਨਾਲ ਸਾਂਝੇ ਕਰਨਗੇ। ਸੋ ਤੁਹਾਨੂੰ ਸਾਰਿਆਂ
ਨਹੀਂ ਜੀ ਨਹੀਂ, ਬਸ ਵਪਾਰੀ ਨਾਲ ਮੀਟਿੰਗ ਤੁਸੀਂ ਲਿੱਤੀ ਹੈ, ਕੀ ਵਪਾਰੀਆਂ ਦੀ ਮਤਲਬ ਕਿ ਮੁਸ਼ਕਲਾਂ ਦਾ ਸਮਾਧਾਨ ਕਰੋਗੇ ਤੁਸੀਂ?
ਅੱਜ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਉਹਨਾਂ ਨੇ ਉਪਰਾਲਾ ਕੀਤਾ ਕਿ ਸਮਾਣੇ ਦੇ ਵਿੱਚ ਜਿੰਨੇ ਵੀ ਸਾਡੇ ਵਪਾਰੀ ਭਰਾ ਨੇ, ਉਹਨਾਂ ਦੇ ਨਾਲ ਅਸੀਂ ਅੱਜ ਇੱਕ ਮੀਟਿੰਗ ਜਿਹੜੀ ਹੈ ਉਹ ਅਰੇਂਜ ਕੀਤੀ ਹੈ। ਵਪਾਰੀਆਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ। ਜਿੱਥੇ ਪੰਜਾਬ ਦੇ ਕਿਸਾਨ ਬੜੀ ਭਿਆਨਕ ਸਥਿਤੀ ਚੋਂ ਗੁਜ਼ਰ ਰਹੇ ਹੈ, ਮਜ਼ਦੂਰ ਉਸ ਤੋਂ ਵੀ ਭਿਆਨਕ ਸਥਿਤੀ ਚੋਂ ਗੁਜ਼ਰ ਰਹੇ ਹੈ, ਉੱਥੇ ਵਪਾਰੀ ਵੀ ਸਮੱਸਿਆਵਾਂ ਦਾ, ਦਿੱਕਤਾਂ ਦਾ ਬਹੁਤ ਵੱਡਾ ਸਾਹਮਣਾ ਕਰ ਰਹੇ ਹੈ। ਕਿਸੇ ਵੀ ਸਟੇਟ ਦੀ ਉੱਨਤੀ ਦੇ ਵਿੱਚ ਕਿਸਾਨੀ ਆਪਣਾ ਯੋਗਦਾਨ ਪਾਉਂਦੀ ਹੈ ਤੇ ਵਪਾਰ ਵੀ ਜਿਹੜਾ ਹੈ ਉਹ ਬਰਾਬਰ ਦਾ ਯੋਗਦਾਨ ਪਾਉਂਦਾ ਹੈ। ਤੇ ਅੱਜ ਟ੍ਰੇਡ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਿਲਕੁਲ ਜਿਹੜਾ ਖਤਮ ਹੀ ਹੋ ਗਿਆ ਲਗਭਗ।
ਆਨਲਾਈਨ ਸ਼ਾਪਿੰਗ ਨੇ ਬਹੁਤ ਵੱਡਾ ਵਪਾਰੀਆਂ ਦਾ ਨੁਕਸਾਨ ਕੀਤਾ ਹੈਗਾ ਤੇ ਸਰਕਾਰ ਵੀ ਜਿਹੜਾ ਹੈ ਉਹ ਕੋਈ ਬਹੁਤੀ ਵੱਡੀ ਮਦਦ ਜਿਹੜੀ ਹੈ ਵਪਾਰੀਆਂ ਵਾਸਤੇ ਜਿਹੜਾ ਹੈ ਉਹ ਨਹੀਂ ਕਰ ਰਹੀ, ਤੇ ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਅੱਜ ਜਿਹੜਾ ਵਿਚਾਰਨਾ ਜੀ।
ਪ੍ਰਧਾਨ ਜੀ, ਸਮਾਣਾ ਦੇ ਵਿੱਚ ਟਰੱਕ ਯੂਨੀਅਨ ਬਣੀਆਂ ਹੋਈਆਂ ਨੇ। ਚਾਰ ਵਾਰ ਜਿਹੜੇ ਹੁਣ ਪ੍ਰਧਾਨ ਨੇ ਬਦਲ ਚੁੱਕੇ ਨੇ। ਕੁਝ ਦਿਨ ਪਹਿਲਾਂ ਵੀ ਉਰੇ ਪ੍ਰਧਾਨ ਧੱਕੇ ਨਾਲ ਥੋਪੇ ਗਏ ਸੀ, ਉਹਦੇ ਵਿੱਚੋਂ ਅੱਜ ਇੱਕ ਫਿਰ ਅਸਤੀਫਾ ਦੇ ਗਿਆ। ਲਗਾਤਾਰ ਜਿਹੜੇ ਹਾਲੇ ਤੱਕ ਡਰਾਈਵਰ ਨੇ ਉਹ ਚੋਰੀ ਗੱਡੀਆਂ ਭਰ ਰਹੇ ਨੇ।
ਪ੍ਰੈਸ ਵਾਲੇ ਤੁਸੀਂ ਉੱਥੇ ਰੋਕਦੇ ਮੇਰੇ ਲੋਕਲ ਸਮੱਸਿਆ ਹੈਗੀ ਹੈ ਸਮਾਣੇ ਦੀ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤੇ ਕਰਾਂਗੇ, ਇੱਥੋਂ ਦੇ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਕਵਾਂਗੇ ਕਿ ਇਹਨਾਂ ਲੋਕਲ ਸਮੱਸਿਆ ਦੇ ਉੱਤੇ ਆਪਣਾ ਧਿਆਨ ਫੋਕਸ ਕਰਨ।
ਕਿਉਂਕਿ ਵਪਾਰੀ ਅੱਜ ਸਾਰੇ ਇਕੱਠੇ ਨੇ, ਉਹਨਾਂ 'ਚ ਡਰਾਈਵਰ ਬਹੁਤ ਜ਼ਿਆਦਾ ਨੇ।
ਬਿਲਕੁਲ ਬਿਲਕੁਲ, ਹਰ ਵਰਗ ਹੀ ਅੱਜ ਜਿਹੜਾ ਦੁਖੀ ਹੋਇਆ ਪਿਆ, ਚਾਹੇ ਉਹ ਮਜ਼ਦੂਰ ਹੈ, ਕਿਸਾਨ ਹੈ, ਵਪਾਰੀ ਹੈ, ਦੁਕਾਨਦਾਰ ਹੈ, ਡਰਾਈਵਰ ਹੈ, ਕੋਈ ਛੋਟੀਆਂ ਮੋਟੀਆਂ ਕੋਈ ਫੈਕਟਰੀਆਂ 'ਚ ਨੌਕਰੀਆਂ ਕਰਦੇ ਆ। ਹਰ ਵਰਗ ਜਿਹੜਾ ਇੱਕ ਆਪਣੀ ਆਪਣੀ ਅਲੱਗ-ਅਲੱਗ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਔਰ ਸਰਕਾਰਾਂ ਜਿਹੜੀਆਂ ਹੁੰਦੀਆਂ ਸਹਾਇਤਾ ਕਰਦੀਆਂ ਹੁੰਦੀਆਂ, ਪਰ ਸਰਕਾਰਾਂ ਵੱਲੋਂ ਕੋਈ ਸਹਾਇਤਾ ਜਿਹੜੀ ਹੈ ਮਿਲ ਨਹੀਂ ਰਹੀ।
ਠੀਕ।
ਗਿਆਨੀ, ਜਿਹੜੇ ਕੱਲ ਜਲੰਧਰ ਘਟਨਾ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਸਮਾ ਉੱਥੇ ਮਰਡਰ ਹੋਇਆ, ਉਹ ਨੌਜਵਾਨ ਸਰਪੰਚ ਜਿਹੜਾ ਹੈਗਾ ਉਹ ਗੋਲੀਆਂ ਮਾਰ ਕੇ ਦਿਨ ਦਿਹਾੜੇ ਮਾਰਤਾ ਹੈ।
ਇੱਧਰ ਲਿਆਓ ਰੱਖੜਾ ਸਭ ਲਿਆਓ, ਇੱਧਰ ਨੂੰ ਘੁਮਾ ਕੇ।
ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਹਰ ਰੋਜ਼ ਪੰਜਾਬ ਦੇ ਵਿੱਚ ਦੋ ਤੋਂ ਲੈ ਕੇ ਤਿੰਨ ਮਰਡਰ ਹੋ ਰਹੇ ਆ, ਤੇ ਜੇ ਕੋਈ ਸੌਖੀ ਰੋਟੀ ਖਾ ਰਿਹਾ ਤੇ ਉਹਨੂੰ ਫਿਰੌਤੀਆਂ ਵਾਲੇ ਜਿਹੜੇ ਟਿਕਣ ਨਹੀਂ ਦੇ ਰਹੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਮੈਂ ਪਹਿਲਾਂ ਵੀ ਕਿਹਾ ਹੈਗਾ ਕਿ ਤੀਹ ਤਿੰਨ ਦਹਾਕੇ ਪਹਿਲਾਂ, ਪੱਚੀ ਤੀਹ ਸਾਲ ਪਹਿਲਾਂ ਸੁਣਦੇ ਹੁੰਦੇ ਸੀ ਕਿ ਬਿਹਾਰ ਦੇ ਵਿੱਚ ਦੋ ਰੁਪਈਏ ਤਿੰਨ ਰੁਪਈਏ ਪਿੱਛੇ ਬੰਦਾ ਮਾਰਤਾ, ਤੇ ਅੱਜ ਪੰਜਾਬ ਦੇ ਵਿੱਚ ਪੈਸਿਆਂ ਲਈ, ਫੋਕੀ ਸ਼ੋਹਰਤ ਲਈ ਜਿਹੜਾ ਹੈ ਭਰ ਨੌਜਵਾਨ ਜਿਹੜੇ ਕਤਲ ਕੀਤੇ ਜਾ ਰਹੇ ਆ। ਤੇ ਘੱਟੋ ਘੱਟ ਸਰਕਾਰਾਂ ਨੂੰ ਜਿਹੜਾ ਹੈ ਉਹ ਗਰੰਟੀ ਦੇਣੀ ਚਾਹੀਦੀ। ਜ਼ਿੰਦਗੀ ਦੀ ਗਰੰਟੀ ਤਾਂ ਸਰਕਾਰਾਂ ਦੇਣ, ਚਲੋ ਵਿਕਾਸ ਜਿਹੜਾ ਹੈਗਾ ਨਹੀਂ ਕਰਦੀਆਂ ਨਾ ਕਰਨ, ਵਿਕਾਸ ਬਿਨਾਂ ਅਸੀਂ ਜਿਉਂਦੇ ਰਹਿ ਲਾਂਗੇ, ਪਰ ਗੋਲੀਆਂ ਮਾਰ ਕੇ ਜਿਹੜੇ ਮਾਰੇ ਜਾ ਰਹੇ ਆ ਇਹ ਬਹੁਤ ਬਰਦਾਸ਼ਤ ਤੋਂ ਬਾਹਰ ਦੀ ਗੱਲ ਹੈ।
ਠੀਕ।
ਸਾਰੇ ਵਿਦਵਾਨ ਸਾਰੇ ਅਸੀਂ ਬੁਲਾਏ ਨੇ ਤੇ ਸਾਰਿਆਂ ਨਾਲ ਇਲੈਕਸ਼ਨਾਂ ਕੀ ਉਹਨਾਂ ਦੇ ਕੀ ਪ੍ਰੋਬਲਮਾਂ ਨੇ, ਸਿੰਘ ਸਾਹਿਬਾਨ ਉਹਦੇ ਲਈ ਉਹ ਆਏ ਨੇ ਕਿ ਆਪਾਂ ਇਹਨਾਂ ਦੀਆਂ ਜਿਹੜੀਆਂ ਮਸਲੇ ਨੇ ਉਹ ਹੱਲ ਕਿਵੇਂ ਕਰਨੇ ਨੇ, ਕਿਵੇਂ ਉਹਨਾਂ ਨੂੰ ਕਰਨਾ, ਕਿਉਂਕਿ ਪਹਿਲਾਂ ਵੀ ਆਪਣੀਆਂ ਹੁੰਦੀਆਂ ਰਹਿੰਦੀਆਂ ਨੇ। ਪਰ ਅੱਜ ਮੈਂ ਚਾਹੁੰਦਾ ਸੀ ਕਿ ਸਾਰੇ ਜਿੰਨੇ ਵੀ ਸਾਡੇ ਵਪਾਰੀ ਨੇ, ਵਿਦਵਾਨ ਨੇ ਤੇ ਇੰਡਸਟਰੀਲਿਸਟ ਨੇ, ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਬੈਠ ਕੇ ਇਕੱਠੇ ਗੱਲ ਕਰ ਲਈਏ, ਇਹਨਾਂ ਦੀਆਂ ਸਮੱਸਿਆਵਾਂ ਸੁਣ ਲਈਏ ਤੇ ਉਹਨਾਂ ਦਾ ਹੱਲ ਕੀ ਹੈ। ਕੱਲ੍ਹ ਨੂੰ ਅਸੀਂ ਵਿਜ਼ਨ ਡਾਕੂਮੈਂਟ ਬਣਾਉਣਾ ਤੇ ਅਸੀਂ ਉਹ ਇਹਨਾਂ ਸਮੱਸਿਆਵਾਂ ਵਿਜ਼ਨ ਡਾਕੂਮੈਂਟ ਦੇ ਵਿੱਚ ਪਾਈਏ, ਜੋ ਅਸੀਂ ਚੋਣ ਮੈਨੀਫੈਸਟੋ ਬਣਾਉਣਾ ਉਹਦੇ ਵਿੱਚ ਬਣਾਈਏ। ਅਸੀਂ ਲੋਕਾਂ ਦੇ ਵਿੱਚ ਜਾ ਕੇ ਕਰਨਾ ਚਾਹੁੰਦੇ ਹਾਂ। ਆ ਇਹ ਇੱਥੇ ਨਹੀਂ, ਹਰ ਜਗ੍ਹਾ ਤੇ ਅਸੀਂ ਕਰ ਰਹੇ ਹਾਂ।
ਸਾਡੇ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਜਥੇਦਾਰ ਹਰਪ੍ਰੀਤ ਸਿੰਘ ਜੀ ਆ ਰਹੇ ਨੇ। ਉਹਨਾਂ ਦੇ ਨਾਲ ਇਹ ਜਿਹੜਾ ਫੰਕਸ਼ਨ ਹੈ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜੋ ਹਲਕਾ ਇੰਚਾਰਜ ਨੇ, ਇਹ ਸਮਾਣਾ ਸ਼ਹਿਰ ਦੀ ਆਨ ਤੇ ਸ਼ਾਨ ਨੇ, ਉਹਨਾਂ ਦੀ ਰਹਿਨੁਮਾਈ 'ਚ ਬਹੁਤ ਵੱਡਾ ਜਿਹੜਾ ਵਪਾਰੀ ਵਰਗ ਨਾਲ, ਹਿੰਦੂ ਤਬਕੇ ਨਾਲ ਇੱਕ ਜਿਹੜਾ ਇਹ ਸੰਮੇਲਨ ਕਰਿਆ ਜਾ ਰਿਹਾ ਹੈ, ਜਿਹੜਾ ਕਿ ਸੋਚ ਹੈ ਗਿਆਨੀ ਜੀ ਦੀ ਵੀ ਉਹ ਹਿੰਦੂਆਂ ਦੇ ਪ੍ਰਤੀ ਕਿੰਨੀ ਵਫਾਦਾਰ ਤੇ ਵਧੀਆ ਹੈ, ਉਹਨੂੰ ਵਿਆਖਿਆ ਕਰਨ ਵਾਸਤੇ ਅੱਜ ਸਾਡੇ ਹਿੰਦੂਆਂ ਨੇ ਉਹਨਾਂ ਦਾ ਮਾਣ ਤੇ ਸਨਮਾਨ ਪਹਿਲੀ ਵਾਰ ਆਉਣ ਤੇ ਰੱਖਿਆ।
ਹਰਪ੍ਰੀਤ ਜੀ ਧਾਲੀਵਾਲ ਸਾਹਿਬ ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਪਾਵਨ ਸ਼ਨੀਵਾਰ ਤੇ ਦਿਨ ਦੀ ਬੇਨਤੀ ਹੈ ਨਾਲ ਬੀਬਾ ਬਾਂਸਲ ਜੀ ਨੂੰ ਕਿ ਅੰਬਾਲਾ ਤੋਂ ਪ੍ਰਤੀਕ ਵਾਰ ਬੁਲਾ ਕੇ,
ਅਸੀਂ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦਾ ਤੇ ਹਰਪ੍ਰੀਤ ਗਿਆਨੀ ਹਰਪ੍ਰੀਤ ਜੀ ਨੂੰ ਜੀ ਆਇਆਂ ਕਹਿੰਦੇ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਾਰਟੀ ਪ੍ਰਧਾਨ ਨੇ ਆ ਕੇ ਸਮਾਣਾ ਸ਼ਹਿਰ ਦਾ ਬਾਰੇ ਆਪਣਾ ਐਡਾ ਵੱਡਾ ਵਿਚਾਰ ਤੇ ਸਮਝ ਤੇ ਗਿਆਨ ਦੇ ਸ਼ਬਦ ਨੇ ਜਿਹੜੇ ਉਹ ਸਾਨੂੰ ਦੇਣਗੇ।
ਜੋ ਵੀ ਦੋ ਚਾਰ ਮਿੰਟਾਂ ਦੇ ਵਿੱਚ ਪਹੁੰਚਣ ਵਾਲੇ ਨੇ, ਸੋ ਆਪਾਂ ਉਹਨਾਂ ਦਾ welcome ਕਰਨ ਵਾਸਤੇ ਮਾਲਾ ਪਹਿਨਾ ਕੇ ਅੰਦਰ ਲੈ ਕੇ ਆਉਣ।
ਅਸੀਂ ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਠੀਕ ਹੈ।
ਫਸਟ ਆਫ ਆਲ ਕਿ ਅੱਜ ਸਮਾਣਾ ਸ਼ਹਿਰ 'ਚ ਕਿ ਡੈਲੀਗੇਟ ਸਾਡੇ ਕਪੂਰਚੰਦ ਬਾਂਸਲ ਜੀ, ਜੋ ਪ੍ਰੈਜ਼ੀਡੈਂਟ ਨੇ, ex president municipal committee Samana Modgil ਜੀ ਔਰ ਉਹਨਾਂ ਦੀ ਰਖੜਾ ਸਾਹਿਬ ਦੀ ਪੂਰੀ ਟੀਮ ਔਰ ਮੈਂ ਵੀ ਦਾਸ ਅੱਜ ਸਮਾਣਾ ਤੇ ਸਤਰਾਣਾ ਰਲ ਮਿਲ ਕਰਕੇ ਜਿਹੜੇ ਵਪਾਰੀ ਨੇ, ਦੁਕਾਨਦਾਰ ਨੇ, ਇੰਟੈਲੈਕਚੁਅਲ ਨੇ, ਬੁੱਧੀਜੀਵੀ ਨੇ, ਹੋਰ ਸਾਰੇ ਜਿਹੜੇ ਆਪਣੇ ਪੰਜਾਬੀ ਨੇ, ਰਲ ਮਿਲ ਕੇ ਅੱਜ ਸਾਡੇ ਅ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਸੁਰਜੀਤ ਸਿੰਘ ਰੱਖੜਾ ਜੀ ਉਰੇ ਸਤੀ ਮੰਦਿਰ ਦੀ ਧਰਮਸ਼ਾਲਾ 'ਚ ਪਹੁੰਚ ਰਹੇ ਨੇ।
ਆਉਂਦੇ ਹੁਣ ਲੋਕ ਹੀ ਇੰਨੇ ਨੇ, ਹੁਣ ਲੀਡਰਾਂ ਨੂੰ ਆਉਂਦੇ ਨੇ, ਗੱਲ ਹੋਣੀ ਵੀ ਚਾਹੀਦੀ ਹੈ, ਤਾਂ ਹੀ ਤਰੱਕੀ ਆਉਂਦੀ ਹੈ, awareness ਆਉਂਦੀ ਹੈ। ਲੋਕਾਂ ਦੇ ਵਿੱਚ ਹਮੇਸ਼ਾ ਪ੍ਰਭਾਵ ਆਉਂਦਾ ਹੈ। ਸਾਡੇ ਰੱਖੜਾ ਸਾਹਿਬ ਦੇ ਸੁਪੱਤਰ ਸੁਖਵਿੰਦਰ ਸਿੰਘ ਸੁੱਖੀ ਰੱਖੜਾ ਸਾਹਿਬ ਪਹੁੰਚ ਚੁੱਕੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸੁੱਖੀ ਰੱਖੜਾ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ, ਸੋ ਉਹਨਾਂ ਦਾ welcome ਕਰਦੇ ਹਾਂ।
ਸਰ, ਅਸੀਂ ਸਾਰੇ ਇਕੱਠੇ ਹੋਏ ਹਾਂ ਜੀ ਆਇਆਂ ਨੂੰ ਕਰਨ ਵਾਸਤੇ, ਤਾਂ ਕਿ ਆਉਣ ਵਾਲਾ ਜਿਹੜਾ ਟਾਈਮ ਹੈ, ਆਉਣ ਵਾਲਾ ਜਿਹੜਾ ਮੈਨੀਫੈਸਟੋ ਤੇ ਪਲੈਨਿੰਗ ਤੇ ਇਸ ਪਾਰਟੀ ਦੀ ਲੋਕਾਂ ਦੀ ਵੈਲਫੇਅਰ ਵਾਸਤੇ ਜੋ ਵੀ ਭਵਿੱਖ ਹੋਵੇਗਾ, ਉਸ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਜੀ ਲੋਕਾਂ ਨਾਲ ਰੂਬਰੂ ਹੋਣਗੇ। ਤੇ ਅਸੀਂ ਵੀ ਪਾਰਟੀ ਦਾ ਵੀ, ਪ੍ਰਧਾਨ ਜੀ ਦਾ ਵੀ, ਰਖੜਾ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਛੋਟੀ ਜਿਹੀ ਰਿਸਪੌਂਸਿਬਿਲਟੀ ਦਿੱਤੀ ਹੈ ਤੇ ਤੁਹਾਡੇ ਸਾਰੇ ਲੋਕਾਂ ਦੇ ਸਹਿਯੋਗ ਨਾਲ, ਮੀਡੀਆ ਦੇ ਕੋਆਪਰੇਸ਼ਨ ਨਾਲ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲਾ ਟਾਈਮ ਆਪਣਾ ਉਜਵਲ ਹੋਵੇ। ਬਸ ਇਸ ਕਰਕੇ ਜੀ ਆਇਆਂ ਨੂੰ ਸਾਰਿਆਂ ਨੂੰ ਨਮਸਕਾਰ ਔਰ ਜੈ ਮਾਤਾ ਦੀ।
ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਸਮਾਣਾ ਵਿਖੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੀ ਅਗਵਾਈ ਹੇਠ ਇੱਥੇ ਵਪਾਰੀ ਵਰਗ, ਬੁੱਧੀਜੀਵੀ ਵਰਗ, ਦੁਕਾਨਦਾਰ, ਛੋਟੇ ਦੁਕਾਨਦਾਰ, ਆਪਣੇ ਬ੍ਰਾਹਮਣ ਸਭਾਵਾਂ ਤੇ ਹੋਰ ਸਭਾਵਾਂ ਦੇ ਜੋ ਵੀ ਉਹਨਾਂ ਦੀਆਂ ਸਮਾਜ ਦੇ ਵਿੱਚ ਉਹਨਾਂ ਨੂੰ ਦਿੱਕਤਾਂ ਆ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਢੇ ਤਿੰਨ ਸਾਲ ਸਰਕਾਰ ਦੇ ਲਖੇ ਨੇ, ਉਹਨਾਂ ਦੇ ਵਿੱਚ ਜੋ ਵੀ ਪ੍ਰੋਬਲਮ ਆ ਰਹੀਆਂ ਨੇ, ਉਹਨਾਂ ਨੂੰ ਸੁਣਨ ਵਾਸਤੇ ਅੱਜ ਇੱਥੇ ਪਹੁੰਚ ਰਹੇ ਨੇ, ਕਿਉਂਕਿ ਇਹ ਮੁਸ਼ਕਲਾਂ ਸਾਰੇ ਪੰਜਾਬ ਦੇ ਵਿੱਚ ਤੇ ਸਮਾਣਾ ਦੇ ਵਿੱਚ ਇੱਕ ਤਕਰੀਬਨ ਸਾਰੀਆਂ ਇੱਕੋ ਜਿਹੀ ਨੇ, ਕਿਉਂਕਿ ਇੱਥੇ ਛੋਟੀ ਇੰਡਸਟਰੀ ਤੋਂ ਲੈ ਕੇ ਵੱਡੀ ਇੰਡਸਟਰੀ ਤੱਕ ਹੈ, ਮਜ਼ਦੂਰ ਤੋਂ ਲੈ ਕੇ ਵੱਡੀ ਇੰਡਸਟਰੀ ਤੱਕ ਇੱਥੇ ਸਮਾਣਾ ਦੇ ਵਿੱਚ ਇਹ ਕੰਮ ਚੱਲਦਾ। ਸੋ ਇੱਥੇ ਸਾਰੀਆਂ ਮੁਸ਼ਕਲਾਂ ਬਾਰੇ ਉਹਨਾਂ ਨੂੰ ਦੱਸਿਆ ਜਾ ਸਕਦਾ। ਸੋ ਸਾਰੇ ਸਾਡੇ ਇੰਡਸਟਰੀ ਵਾਲੇ ਵੀ, ਛੋਟੇ ਦੁਕਾਨਦਾਰ ਵੀ, ਵੱਡੇ ਵੀ, ਔਰ ਐਸੋਸੀਏਸ਼ਨਾਂ ਜਿਸ ਤਰ੍ਹਾਂ ਕਲੋਥ ਐਸੋਸੀਏਸ਼ਨ ਹੈ, ਕਰਿਆਨਾ ਐਸੋਸੀਏਸ਼ਨ ਹੈ, ਡਿਸਟ੍ਰੀਬਿਊਸ਼ਨ ਐਸੋਸੀਏਸ਼ਨ ਹੈ, ਵੱਖ-ਵੱਖ ਐਸੋਸੀਏਸ਼ਨਾਂ ਉਹ ਪਹੁੰਚੀਆਂ ਨੇ। ਉਹਨਾਂ ਨੇ ਆਪਣੇ ਆਪਣੇ ਵਿਚਾਰ ਰੱਖਣੇ ਨੇ, ਗਿਆਨੀ ਜੀ ਨੂੰ ਦੱਸਣੇ ਨੇ, ਸਾਡੇ ਪ੍ਰਧਾਨ ਸਾਹਿਬ ਨੂੰ। ਸੋ ਪ੍ਰਧਾਨ ਸਾਹਿਬ ਦੀ ਇਹ ਬੜੀ ਐ, ਪ੍ਰਬਲ ਇੱਛਾ, ਜਿਸ ਤਰ੍ਹਾਂ ਆਪਣਾ ਚੋਣ ਮੈਨੀਫੈਸਟੋ ਉਹਨਾਂ ਨੇ ਬਣਾਉਣਾ ਹੈ, ਉਹਦੇ ਵਿੱਚ ਇਹ ਸੋਚਦੇ ਨੇ ਪਹਿਲਾਂ ਹੀ ਹੁਣ ਸਮੇਂ ਦੇ ਵਿੱਚ ਜਿਹੜਾ ਸਮਾਂ ਹੈ, ਉਸ ਸਮੇਂ ਦੇ ਨਾਲ ਉਹ ਆਪਣੀਆਂ ਉਹ ਗੱਲਾਂ ਉਹਦੇ ਵਿੱਚ ਰੱਖ ਸਕਣ, ਤਾਂ ਜੋ ਆਉਣ ਵਾਲੇ ਸਮੇਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਬਣਨੀ ਹੈ ਅਕਾਲੀ ਦਲ ਦੀ, ਉਹਦੇ ਵਿੱਚ ਇਹ ਗੱਲਾਂ ਪੂਰੀਆਂ ਕਰ ਸਕਣ। ਉਹ ਸਮਾਜ ਨਾਲ ਉਸੇ ਤਰ੍ਹਾਂ ਵਾਅਦਾ ਕਰਕੇ ਜਾਣਗੇ ਵੀ ਆਹ ਗੱਲਾਂ ਅਸੀਂ ਪੂਰਾ ਕਰਾਂਗੇ। ਜਿਸ ਤਰ੍ਹਾਂ ਹੁਣ ਸਾਢੇ ਤਿੰਨ ਸਾਲ ਹੋ ਗਏ, ਸਾਡੇ ਇੱਥੇ ਹਲਕੇ ਦੇ ਐਮ ਐਲ ਏ ਨੇ ਚੇਤਨ ਸਿੰਘ ਜੀ ਜੌੜਾ ਮਾਜਰਾ, ਉਹ ਮੰਤਰੀ ਵੀ ਰਹਿ ਚੁੱਕੇ ਨੇ। ਸਾਢੇ ਤਿੰਨ ਸਾਲਾਂ ਤੋਂ ਸਮਾਣੇ ਦੇ ਵਿੱਚ ਇੱਕ ਵੀ ਸੜਕ ਨਹੀਂ ਬਣੀ, ਕਿਸੇ ਇਲਾਕੇ ਦੇ ਵਿੱਚ ਨਹੀਂ ਬਣੀ। ਬੁਰਾ ਹਾਲ ਕਰ ਰੱਖਿਆ ਇਹ ਸਰਕਾਰ ਨੇ। ਮੈਂ ਇਸ ਸਰਕਾਰ ਦੀ ਬੜੇ ਸ਼ਬਦਾਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ, ਕਿਉਂਕਿ ਲੋਕਾਂ ਨੇ ਬਦਲਾਵ ਦੇ ਨਾਂ ਤੇ ਵੋਟਾਂ ਪਾਈਆਂ ਸੀ, ਪਰ ਇਹਨਾਂ ਨੇ ਉਹ ਬਦਲਾਵ ਨੂੰ ਹੋਰੇ ਕੁਛ ਕਰਕੇ ਰੱਖ ਦਿੱਤਾ। ਸਾਰੇ ਹਰ ਵਰਗ ਦੇ ਲੋਕਾਂ ਦਾ ਇਹਨਾਂ ਤੋਂ ਮਨ ਭੰਗ ਹੋ ਚੁੱਕਿਆ ਹੈ। ਸੋ ਅੱਜ ਅਸੀਂ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਜੋ ਸਾਡੇ ਦਰਵੇਸ਼ ਸਿਆਸਤਦਾਨ ਨੇ, ਸਾਰਾ ਸਮਾਣਾ ਉਹਨਾਂ ਨੂੰ ਚਾਹੁੰਦਾ ਹੈ, ਉਹਨਾਂ ਦੀ ਅਗਵਾਈ ਹੇਠ ਅੱਜ ਸਾਡੇ ਪ੍ਰਧਾਨ ਸਾਹਿਬ ਨੂੰ ਅਸੀਂ ਜੀ ਆਇਆਂ ਵੀ ਕਹਾਂਗੇ ਤੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਵੀ ਦੱਸਾਂਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬੱਲੇ ਬੱਲੇ ਕਰਦੀ ਆਵੇ।
ਓਕੇ।